ਮਲੋਟ ਪਿੰਡ ਔਰ ਇੱਥੇ ਦੇ ਜਿਹੜੇ
ਨਾਂ ਤੇ ਹੈ।
ਜੀ।
ਠੀਕ ਹੈ ਜੀ। ਅਕਬਰ ਦੇ ਨਾਂ ਤੇ ਮਸ਼ਹੂਰ ਇਦਾਂ ਕਿ ਅਕਬਰ ਤੋਂ ਬਾਅਦ
ਪੁਲ ਬਣਾਇਆ ਜਿਹੜਾ, ਦੇਖੀ ਆ ਕਮਾਲਦੀਨ ਦੀ।
ਪਾ ਦੇਣਾ ਆਪਾਂ।
ਉਹ ਨਾਂ ਕਮਾਲਦੀਨ ਸੀ ਜਿਹੜੇ ਸਭ ਦੱਸ ਰਹੇ ਸੀਗੇ। ਫੋਟੋ ਖਿੱਚਾਂਗੇ।
ਨਾਲੇ ਕਲੀਅਰ ਕਰੇ ਕਿਹੜੇ ਹਰਦੀਪ ਨੂੰ ਕਿਹਾ ਇਹ।
ਹਾਂ, ਉਹਨੂੰ ਪਤਾ ਨਹੀਂ ਨਾ। ਇਤਿਹਾਸ ਦਾ ਇਹ ਕਹਿ ਰਿਹਾ ਜਿਹੜਾ ਆਪਾਂ ਕਮਾਲੁਦੀਨ ਕਰਕੇ ਇਸ ਕਿਲ੍ਹਾ ਬਣਾਇਆ ਭਾਵੇਂ ਲੋਧੀਆਂ ਨੇ ਆ, ਪਰ ਇਹ ਆ ਜਿਹਨੂੰ ਦੇਖਿਆ ਅਸੀਂ ਹੈਰਾਨ ਹੁੰਦੇ ਆ ਕਿ ਇਹ ਚੀਜ਼ਾਂ ਐਕਸਪਲੋਰ ਹੋਣੀਆਂ ਚਾਹੀਦੀਆਂ। ਉਹਨਾਂ ਨੇ ਬਾਰੀਆਂ ਹੁੰਦੀਆਂ।
ਬਹੁਤ ਵਧੀਆ, ਬਹੁਤ ਵਧੀਆ।
ਬਹੁਤ ਵਧੀਆ ਜੀ। ਲੱਗਿਆ ਹੋਈ ਜਿੱਦਾਂ ਆਪਾਂ ਸੋਚ ਰਹੇ ਨਾ, ਦੇਖੋ ਇੱਥੋਂ ਥੱਲੇ ਡਿੱਗਿਆ ਆ ਇਹ। ਸਵੇਰ ਦਾ ਟਾਈਮ ਆ, 6 ਵਜੇ ਹਜੇ, ਤੇ ਅਸੀਂ ਉੱਠ ਕੇ ਹੇਠਾਂ ਵੱਲ ਨੂੰ ਆਏ ਆ, ਜਿੱਧਰ ਸ਼ਾਮ ਨੂੰ ਸੈਰ ਕੀਤੀ ਹੈ। ਨੇਚਰ ਵਾਕ ਅਜੇ ਲੇਟ ਹੋਣੀ ਆ। ਇਹ ਸਾਡੀ ਮਾਰਨਿੰਗ ਵਾਕ ਆ ਸਾਡੀ ਸਵੇਰ ਵਾਲੀ। ਔਰ ਕਿਆ ਕਹੀਏ, 2000 ਸਨ ਤੋਂ ਪਹਿਲਾਂ ਵਾਲੀ ਫੀਲਿੰਗ ਲੈਣ ਲਈ ਹੇਠਾਂ ਆਏ ਹਾਂ ਅਸੀਂ। ਤੇ ਹੁਣ ਦੇਖੋ, ਮੌਸਮ ਬਹੁਤ ਸੋਹਣਾ, ਠੰਡੀ ਹਵਾ ਚੱਲ ਰਹੀ ਹੈ। ਹੁਣ ਆਪਾਂ ਨੇਚਰ ਵਾਕ ਕਰਨੀ ਆ ਸਾਥੀਆਂ ਨਾਲ, ਸਾਰੇ ਤਿਆਰ ਹੋ ਰਹੇ ਸਾਥੀ। ਹਜੇ 15 ਮਿੰਟ, ਅੱਧਾ ਘੰਟਾ ਹੋਰ ਲੱਗ ਸਕਦਾ। ਜਦ ਤੱਕ ਆਪਾਂ ਚਾਹ ਪਾਣੀ ਪੀ ਕੇ, ਫਰੈਸ਼ ਹੋ ਕੇ ਫਿਰ ਉਹਨਾਂ ਨਾਲ ਚੱਲਦੇ ਹਾਂ। ਲਗਭਗ 2-3 ਘੰਟੇ ਦੀ ਹੋਣੀ ਉਹ ਨੇਚਰ ਵਾਕ, ਹੌਲੀ ਹੌਲੀ ਸਾਰੇ ਸਾਥੀਆਂ ਨਾਲ। ਫਿਰ ਆਪਾਂ ਲੰਚ ਕਰਕੇ ਵਾਪਸੀ ਕਰਾਂਗੇ। ਪੰਛੀਆਂ ਦੀਆਂ ਆਵਾਜ਼ਾਂ, ਹਲਕੀ ਹਲਕੀ ਰੋਸ਼ਨੀ, ਸੂਰਜ ਚੜ੍ਹ ਰਿਹਾ ਆ। ਇਹ ਆ ਮੇਗਰੋਵਾਲ ਪਿੰਡ ਦੀ ਸਵੇਰ। ਸਾਹਮਣੇ ਪਿੰਡ ਆ ਇਹ। ਇਹ ਟੌਪ ਵਿਊ, ਆਪਾਂ ਫੋਰੈਸਟ ਹਾਊਸ ਦੇ ਉੱਪਰ ਖੜ੍ਹੇ ਆ ਛੱਤ ਦੇ। ਔਰ ਚਾਹ ਪਾਣੀ ਚੱਲ ਰਿਹਾ ਆ, ਫਿਰ ਆਪਾਂ ਨੇਚਰ ਵਾਕ ਤੇ ਜਾਣਾ ਆ। 2 ਘੰਟੇ ਦੀ ਹੋਣੀ ਆ ਘੱਟੋ ਘੱਟ, 4-5 ਕਿਲੋਮੀਟਰ। ਔਰ ਜਾਣਾ ਕਿੱਧਰ ਨੂੰ ਇਹ ਸਾਨੂੰ ਵੀ ਨਹੀਂ ਪਤਾ। ਜਿੱਧਰ ਨੂੰ ਅਸੀਂ ਸਾਥੀ ਲੈ ਕੇ ਜਾਣਗੇ, ਆਪਾਂ ਉੱਧਰ ਨੂੰ ਚਲੇ ਜਾਵਾਂਗੇ। ਔਰ ਆਹ ਵਿਊ ਉੱਪਰਲਾ ਸਾਰਾ ਜੋ ਦੱਸਿਆ ਤੁਹਾਨੂੰ, ਸਾਰਾ ਹੀ ਕੁਦਰਤੀ ਬਨਸਪਤੀ ਨਾਲ ਭਰਿਆ ਹੋਇਆ ਸਾਰਾ ਇਲਾਕਾ ਇਹ। ਸਾਰਾ ਨੀਮ ਪਹਾੜੀ ਇਲਾਕਾ ਇਹ, ਸ਼ਿਵਾਲਿਕ ਦੀਆਂ ਪਹਾੜੀਆਂ ਇਹ। ਇੱਥੋਂ ਹਿਮਾਲਿਆ ਸ਼ੁਰੂ ਹੁੰਦਾ। ਇਹ ਪੰਜਾਬ ਦਾ ਹਿੱਸਾ ਹੈ। ਔਰ ਆਹ ਥੱਲੇ ਆ ਆਪਣੇ ਟੈਂਟ, ਜਿੱਥੇ ਸਾਰੇ ਰੁਕੇ ਸੀ ਰਾਤ, ਉਸ ਪਾਸੇ ਆਪਾਂ ਆਏ ਹਾਂ। ਚਲੋ ਫਿਰ ਆਪਾਂ ਵੀ ਹੁਣ ਚਾਹ ਪਾਣੀ ਪੀ ਕੇ ਚੱਲਦੇ ਹਾਂ ਨੇਚਰ ਵਾਕ ਤੇ।
ਨੇਚਰ ਵਾਕ ਸ਼ੁਰੂ ਹੋ ਗਈ ਆ। ਆਪਾਂ ਜਿੱਥੋਂ ਆ ਟੈਂਟ ਲੱਗਿਆ ਸੀ, ਉਹਦੇ ਬੈਕ ਸਾਈਡ ਤੋਂ ਇੱਕ ਪਗਡੰਡੀ ਆ। ਆ ਲੈ ਵੀ ਡੰਡੇ ਚੱਕ ਲਓ ਨਾਲ ਇੱਕ ਇੱਕ। ਇਹ ਚਲਾ ਸ਼ੁਰੂ ਕਰਤੀ ਆ।
ਇਹ ਤਾਂ ਕੇਲੇ ਚੱਕੇ ਹੋ ਆ ਜਾਂ ਅੰਡੇ ਚੱਕੇ ਹੋ ਆ? ਸਾਨੂੰ ਨੀ ਡੰਡਿਆਂ ਡੁੰਡਿਆਂ ਦਾ ਪਤਾ।
ਠੀਕ ਆ। ਉਹ ਵਧੀਆ ਹੋਇਆ ਕੋਟ ਖੋਲ੍ਹਿਆ ਹੁੰਦਾ, ਤਾਂ ਇੱਥੇ ਜਿੱਦ ਕੰਡਿਆਂ ਨੇ ਉਹ ਪਾੜ ਦੇਣਾ ਸੀ ਕੋਟ। ਹੁਣ ਹੇਠਾਂ ਪਹਾੜੀ ਵੱਲ ਨੂੰ ਜਾ ਰਹੇ ਹਾਂ ਆਪਾਂ।
ਡੰਡਿਆਂ ਤੋਂ ਉੱਥੇ ਕਿਆ ਬਣ ਗਿਆ ਮੰਗਾ ਲਿਆ ਜੀ।
ਹਾਂ, ਖੁਰਾਕਾਂ ਖਾਧੀਆਂ ਹੋਣਗੀਆਂ।
ਇਹਨਾਂ ਨੇ ਮੁੜ ਕੇ ਉੱਪਰ ਨੂੰ ਆ ਗਿਆ ਸੀ।
ਖੁਰਾਕਾਂ ਖਾਧੀਆਂ ਹੋਣਗੀਆਂ ਆਪੇ ਹੀ। ਸਾਰਾ ਕੁਝ ਠੀਕ ਵਾ। ਉਹ ਜਾਂ ਨਿਰਵੈਰ ਹੋਣੀ।
ਨਿਰਵੈਰ ਤਾਂ ਪਹਿਲਾਂ ਤੁਰਿਆ ਹੋਣਾ, ਉਹਦੇ ਟਾਈਮ ਨਾਲ ਪਹੁੰਚੂ।
ਪਹਾੜੀ ਤੋਂ ਹੇਠਾਂ ਉਤਰ ਕੇ ਆਪਾਂ ਇੱਕ ਲਿੰਕ ਰੋਡ ਤੇ ਆਏ ਆ, ਜਿਹੜਾ ਅੱਗੇ ਕਿਹੜਾ ਪਿੰਡ ਸੀ? ਖੁੱਤਣੀ, ਤੱਕਣੀ, ਤੱਕਣੀ, ਤੱਕਣੀ ਪਿੰਡ ਜਾਣਾ ਆਪਾਂ। ਸ਼ਾਮ ਨੂੰ ਨਾ ਜਦੋਂ ਆਏ ਸੀਗੇ ਇਸ ਈਵਨਿੰਗ ਵਾਕ ਲਈ, ਤਾਂ ਆਪਾਂ ਇਸ ਰਸਤੇ ਤੇ ਆਏ ਸੀਗੇ ਤੇ ਉਹੀ ਰਸਤਾ ਆਗਾ ਥੱਲੇ ਉਤਰ ਗਿਆ ਸੜਕ ਵਾਲਾ। ਤੇ ਉਹ ਸਵੇਰ ਦਾ ਟਾਈਮ ਨਾ ਠੰਡਕ ਪੂਰੀ ਹੈ। ਹੁਣ ਤੁਰ ਕੇ ਥੋੜ੍ਹਾ ਜਿਹਾ ਸੀ ਗਰਮ ਹੋਇਆ। ਔਰ ਇੱਧਰ ਚੋਅ ਆ, ਇਹ ਪਾਸਾ ਚੋਅ 'ਚ ਬਹੁਤ ਘੱਟ ਪਾਣੀ ਆ, ਹੈ ਪਾਣੀ ਹੈਗਾ। ਔਰ ਪੰਛੀਆਂ ਦੀ ਆਵਾਜ਼ਾਂ, ਗਰੀਨਰੀ ਪੂਰੀ ਆ। ਆਪਣੀ ਸਪੀਡ ਦੇ ਹਿਸਾਬ ਨਾਲ ਕੁਛ ਸਾਥੀ ਅੱਗੇ ਆ, ਕੁਛ ਪਿੱਛੇ ਆ। ਇਸ ਸਾਈਨ ਬੋਰਡ ਤੋਂ ਪਤਾ ਲੱਗਦਾ ਕਿ ਇਹ ਹੈਗਾ ਮਲੋਟ ਪਿੰਡ। ਮਲੋਟ ਪਿੰਡ ਦੇ ਲਈ ਆਪਾਂ ਐਂਟਰ ਹੋਰ ਬਾਹਰੋਂ ਬਾਹਰ ਐਂਟਰ ਹੋ ਕੇ ਪਰਲੇ ਪਾਸੇ ਨੂੰ। ਉਧਰ ਸ਼ਾਇਦ ਇੱਕ ਕੱਲ੍ਹ ਸਟੇਜ ਤੇ ਬੋਲ ਰਹੇ ਸੀਗੇ, ਮਲੋਟ ਫੋਰਟ ਆ, ਮਲੋਟ ਕਿਲ੍ਹਾ ਹੈ ਇੱਕ ਇੱਥੇ ਲੋਧੀ ਟਾਈਮ ਦਾ। ਤੇ ਕੱਲ੍ਹ ਤਾਂ ਸਾਨੂੰ ਤਾਂ ਸ਼ਾਮ ਪੈ ਗਈ ਸੀ, ਲੇਟ ਹੋ ਗਏ ਸੀ ਤੇ ਅਸੀਂ ਇਸ ਕਰਕੇ ਜਾ ਨਹੀਂ ਸਕੇ। ਔਰ ਕੋਈ ਸਾਥੀ ਜਾ ਕੇ ਆਏ ਆ, ਮਤਲਬ ਕਿਲ੍ਹੇ ਦੇ ਨਾਂ ਤੇ ਦੋ ਚਾਰ ਕੰਧਾਂ ਹੀ ਉਹਨਾਂ ਦੇ ਕਹਿਣ ਅਨੁਸਾਰ। ਔਰ ਚੜ੍ਹਨਾ ਚੜ੍ਹਾਈ ਸੀ, ਔਖਾ ਸੀ, ਕੋਈ ਰਸਤਾ ਨਹੀਂ ਖਾਸ ਬਣਿਆ ਹੋਇਆ, ਪਗਡੰਡੀ ਸੀ। ਮਤਲਬ ਹੈ ਇੱਥੇ ਅਵਸ਼ੇਸ਼ ਬਚੇ ਹੋਏ ਕਿਲ੍ਹੇ ਦੇ। ਮਲੋਟ ਫੋਰਟ ਕਿਹਾ ਜਾਂਦਾ, ਮਲੋਟ ਪਿੰਡ ਆ ਅਸਲ 'ਚ ਇੱਥੇ, ਜਿੱਥੋਂ ਆਪਾਂ ਲੰਘ ਕੇ ਆਏ ਹਾਂ ਹੁਣ।
ਜਾਨੀ ਉਹ।
ਲਗਭਗ ਅਸੀਂ ਉਸ ਜਗ੍ਹਾ ਤੇ ਪਹੁੰਚ ਚੁੱਕੇ ਹਾਂ ਜਿੱਥੇ ਆਪਾਂ ਨੇਚਰ ਵਾਕ ਆਪਣੀ ਖਤਮ ਹੋਣੀ ਤੇ ਅਸੀਂ ਬੈਕ ਜਾਣਾ ਹੈ। ਤੇ ਸਾਥੀਆਂ ਨੂੰ ਅਸੀਂ ਉਡੀਕ ਰਹੇ ਹਾਂ ਰੋਕ ਕੇ, ਜਿਹੜੇ ਪਿੱਛੇ ਰਹਿ ਗਏ ਆ। ਔਰ ਸਾਰੇ ਆ ਰਹੇ ਆ, ਇਕੱਠੇ ਹੋ ਕੇ ਫਿਰ ਚੱਲਦੇ ਅੱਗੇ। ਕਿਉਂਕਿ ਹੁਣ ਆਪਣਾ ਇਹ ਪੁਆਇੰਟ ਦਾ ਲਾਸਟ ਹੀ ਆਉਣ ਲੱਗਾ ਆਪਣਾ।
ਚਲੋ ਆਓ ਵੀ, ਹੋ ਗਏ।
ਨਹੀਂ ਨਹੀਂ, ਬਹੁਤ ਨੇ ਹਾਲੇ ਪਿੱਛੇ।
ਉਹ ਤਾਂ ਇੱਕ ਦੂਜੇ ਨੂੰ ਦੇਖ ਕੇ ਆਈ ਜਾਣਗੇ।
ਜਿਹੜਾ ਇੱਧਰ ਨੂੰ ਮੁੜ ਗਿਆ, ਇੱਧਰ ਹੀ ਆਊਂਗਾ। ਬਸ ਇੱਧਰ ਹੀ ਆਈ ਜਾਣਾ ਜੀ।
ਅੱਗੇ ਜਾਣਾ।
ਜਦ ਤੱਕ ਲਿਖਿਆ ਨਹੀਂ ਆਉਂਦਾ ਨਾ ਡੇਂਜਰ, ਜਦ ਤੱਕ ਮੁੜਨਾ ਨਹੀਂ।
ਸਵਾਗਤ ਕਰਨਾ ਉਹਨਾਂ ਨੇ ਹਾਰ ਪਾ ਕੇ, ਜਿਹੜੇ ਜਿਹੜੇ ਨੇ ਪਾਉਣੇ ਪਹਿਲਾਂ ਦੱਸ ਦਿਓ, ਲਿਸਟ ਭੇਜਣੀ।
ਬਿਨਾਂ ਪੁਲ ਤੋਂ ਮਿਲਿਆ।
ਆਪਾਂ ਕਿਲੇ ਵੱਲ ਨੂੰ ਰਸਤਾ ਮੋੜ ਲਿਆ ਤੇ ਚੜ੍ਹਾਈ ਚੜ੍ਹਨੀ, ਮਤਲਬ ਆ ਪਹਾੜੀ। ਔਰ ਇਹਦੇ ਲਈ ਪੁਲ ਤਿਆਰ ਕੀਤਾ ਜਾ ਰਿਹਾ, ਆਰਜੀ ਪੁਲ ਤਿਆਰ ਕਰ ਰਹੇ ਆ ਸਾਡੇ ਸਾਥੀ। ਔਰ ਆਹ ਪੂਰੇ ਜੰਗਲ 'ਚ ਮੰਗਲ ਲਾਇਆ ਹੋਇਆ ਸਾਥੀਆਂ ਨੇ। ਬਣ ਜਾਊ, ਬਣ ਜਾਊ ਪੁਲ ਲੱਗਦਾ ਮੈਨੂੰ, ਵਿੱਚ ਵੜਨਾ ਪੈਣਾ ਇਹ।
ਜੋੜੇ ਲਾ ਕੇ ਲੱਗਣਾ ਪੈਣਾ।
ਹੈਂ, ਆਪ ਲਾ ਜੋੜੇ ਲਾ ਕੇ ਲੱਗਣਾ ਪੈਣਾ ਹੁਣ।
ਲੰਘਣਾ ਪੈਣਾ ਵਾ।
ਹਾਂ, ਲੱਗਣਾ ਹੀ ਪੈਣਾ, ਤਾਂ ਹੀ ਗੱਲ ਬਣਨੀ।
ਬਾਈ ਦੀ ਫਿਟਨੈਸ ਤੋਂ ਤੁਸੀਂ ਜੱਜ ਨਹੀਂ ਕਰ ਸਕਦੇ ਵੀ ਇਹ 70 ਸਾਲ ਦੇ ਆ, ਮਤਲਬ ਕਿ 24-25 ਸਾਲ ਘੱਟ ਨੇ ਉਦੋਂ। ਦੇਖੋ, ਕਿਆ ਬਾਤ ਹੈ ਜੀ, ਕਿਆ ਬਾਤ।
ਦੇਖੋ ਦੇਖੋ, ਹੌਲੀ ਹੌਲੀ। ਪਹਿਲਾਂ ਵੀ ਟਰਾਈ ਕੀਤੀ।
ਹਾਂ, ਉਹ ਰਸਤਾ ਜਿੱਥੋਂ ਆਪਾਂ ਨਿਕਲ ਗਏ ਪਹਿਲਾਂ।
ਉਹ ਦੇਖੋ, ਇੱਟਾਂ ਲੱਗੀਆਂ ਦੇਖੋ ਉੱਥੇ।
ਇਹਨੇ ਉਹੀ ਸਿੱਟੀਆਂ ਆਈਆਂ, ਸਿੱਟੀਆਂ।
ਬਹੁਤ ਸੋਹਣਾ ਰਸਤਾ ਬਾਈ ਨੇ ਬਣਾ ਦਿੱਤਾ।
ਵਿੱਚ ਜਗ੍ਹਾ ਛੱਡ ਦਿਓ ਪਾਣੀ ਵਾਸਤੇ ਬਾਈ ਜੀ। ਹਾਂ ਹਾਂ, ਪਾਣੀ ਉੱਚਾ ਹੋ ਜਾਊ।
ਤੁਸੀਂ ਨਾ ਦਿਓ, ਤੁਸੀਂ ਸਵਾਲ ਕਰਨਾ।
ਇਹ ਆ ਜੀ ਆਪਣੇ ਮਲੋਟ ਖੱਡ, ਮਲੋਟ ਪਿੰਡ, ਔਰ ਇੱਥੇ ਦੇ ਜਿਹੜੇ ਸਾਡੇ ਵਸਨੀਕ ਹੈਗੇ ਕਮਾਲਦੀਨ ਜੀ। ਇਹ ਜਿਹੜਾ ਹੁਣ ਅਕਬਰ ਦਾ ਕਿਲ੍ਹਾ ਆਪਾਂ ਜਾ ਰਹੇ ਹਾਂ ਆਪਾਂ ਉਹ ਟਰੈਕ ਕਰਨ, ਛੋਟਾ ਜਿਹਾ ਟਰੈਕ ਆ, ਤੇ ਉਹਦੇ ਬਾਰੇ ਕਮਾਲਦੀਨ ਜੀ ਦੱਸਣਗੇ ਵੀ ਇਹਦੀ ਹਿਸਟਰੀ ਕੀ ਆ, ਕਿਉਂਕਿ ਇਹਨਾਂ ਕੋਲ ਟਾਈਮ ਨਹੀਂ ਸੀ। ਕਹਿੰਦੇ ਅੱਜ ਹੀ ਐਤਵਾਰ ਦੀ ਛੁੱਟੀ ਆ, ਹੋਰ ਵੀ ਕੰਮਕਾਰ ਹੈਗੇ ਘਰ ਦੇ, ਤੇ ਇਹਨਾਂ ਨੂੰ ਮੈਂ ਮਿਹਨਤ ਕਰਕੇ ਲੈ ਕੇ ਆਇਆ ਜੀ। ਹਾਂਜੀ ਕਮਾਲਦੀਨ ਜੀ, ਦੱਸਿਓ ਮਾੜਾ ਜਿਹਾ।
ਇਹਦੇ ਬਾਰੇ ਜਨਾਬ ਹਿਸਟਰੀ ਇਸ ਤਰ੍ਹਾਂ ਹੈਗੀ ਹੈ ਕਿ ਮਤਲਬ ਇਹ ਜਿਹੜਾ ਕਿਲ੍ਹਾ ਹੈਗਾ, ਇਹ ਬਣਾਇਆ ਹੋਇਆ ਲੋਧੀਆਂ ਦਾ।
ਲੋਧੀਆਂ ਦਾ ਜੀ।
ਕਿਉਂਕਿ ਮੁਗਲ ਵੰਸ਼ ਤੋਂ ਪਹਿਲਾਂ ਲੋਧੀ ਵੰਸ਼ ਆਇਆ ਹਿੰਦੁਸਤਾਨ ਦੀ ਗੱਦੀ ਤੇ।
ਹਾਂਜੀ।
ਤੇ ਲੋਧੀ ਵੰਸ਼ ਦੇ ਟਾਈਮ ਦਾ ਇਹ ਕਿਲ੍ਹਾ ਬਣਿਆ ਹੋਇਆ ਤੇ ਮਸ਼ਹੂਰ ਅਕਬਰ ਦੇ ਨਾਂ ਤੇ ਹੈ।
ਜੀ।
ਠੀਕ ਹੈ ਜੀ।
ਅਕਬਰ ਦੇ ਨਾਂ ਤੇ ਮਸ਼ਹੂਰ ਇੱਦਾਂ ਕਿ ਅਕਬਰ ਤੋਂ ਬਾਅਦ ਇੱਥੇ ਮਤਲਬ ਕੋਈ ਇਸ ਰਾਜਗੱਦੀ ਤੇ ਬੈਠਾ ਨਹੀਂ, ਇੱਥੇ ਆਇਆ ਨਹੀਂ। ਇਬਰਾਹੀਮ ਲੋਧੀ ਆਖਰੀ ਬਾਦਸ਼ਾਹ ਸੀਗਾ ਲੋਧੀ ਵੰਸ਼ ਦਾ। ਤੇ 1526 ਈਸਵੀ ਵਿੱਚ ਕਾਬਲ ਵਿੱਚੋਂ ਬਾਬਰ ਬਾਦਸ਼ਾਹ ਨੇ ਹਮਲਾ ਕੀਤਾ ਹਿੰਦੁਸਤਾਨ ਤੇ। ਤੇ ਇਬਰਾਹੀਮ ਲੋਧੀ
ਤਾਂ ਵੀ ਇਹਨਾਂ ਨੇ ਜਿਹੜੇ ਨਾ ਕਰ ਕਮਲਾਂ ਨਾਲ ਵਧੀਆ ਕੰਮ ਕੀਤਾ।
ਇਹ ਮਲੋਟ ਕਿਲ੍ਹਾ ਦੇਖਣ ਲਈ ਸਾਥੀ ਚੱਲ ਪਏ ਆ। ਆਰਜੀ ਇੱਟਾਂ ਦਾ ਪੁਲ ਬਣਾਇਆ ਜਿਹੜਾ, ਤੇ ਉੱਥੋਂ ਸਾਥੀ ਲੰਘ ਰਹੇ ਆ, ਦੇਖਿਓ। ਤੇ ਇਹ ਜਿਹੜਾ ਕਿਲ੍ਹਾ ਆ, ਇਹ ਅਕਬਰ ਨਾਲ ਸੰਬੰਧਿਤ ਆ। ਬਣਾਇਆ ਤਾਂ ਸੀ ਲੋਧੀ ਨੇ, ਲੋਧੀ ਵੰਸ਼ ਨੇ, ਪਰ ਅਕਬਰ ਨਾਲ ਕੁਝ ਖਾਸ ਇਹਦੀ ਇੱਕ ਕਹਾਣੀ ਆ, ਆਪਾਂ ਉੱਥੇ ਜਾ ਕਿਲ੍ਹੇ ਜਾ ਕੇ ਸ਼ੇਅਰ ਕਰਦੇ ਆ।
ਤੇ 10 ਕੁ ਮਿੰਟ ਹੀ ਚੱਲਣਾ ਪਾਣੀ।
ਵੈਸੇ ਉੱਥੇ ਅਵਸ਼ੇਸ਼ ਹੀ ਬਚੇ ਹੋਏ ਆ। ਇਹ ਜਿਹੜੇ ਆਪਾਂ ਪਹਿਲੀ ਵੀਡੀਓ ਦੇਖੀ ਆ ਕਮਾਲਦੀਨ ਦੀ, ਉਹ ਨਾਂ ਕਮਾਲਦੀਨ ਸੀ ਜਿਹੜੇ ਸਭ ਦੱਸ ਰਹੇ ਸੀਗੇ, ਉਹਨਾਂ ਨੇ ਦੱਸਿਆ ਇਹਦਾ ਇਤਿਹਾਸ ਪੂਰਾ।
ਪਾ ਦੇਣਾ ਆਪਾਂ।
ਚਲੋ ਆਪਾਂ ਚੱਲਦੇ ਹਾਂ ਅੱਗੇ ਨੂੰ।
ਆਓ ਜੀ।
ਆਹ ਲੱਕੜਾਂ ਇਹੋ ਜਿਹਾ ਜੁਗਾੜ ਕਰ ਦੋ।
ਇੱਕ ਅੱਧਾ ਲੱਭਦਾ ਹੋਰ ਮਿਲ ਗਿਆ ਨਾ।
ਤੇਰੀ ਜੇਬ ਦੂਜੀ ਹੈਗੀ ਜਿੱਪ ਵਾਲੀ ਕੋਈ?
ਆਓ ਜੀ।
ਇਹ ਹੁਣ ਸਾਰੇ ਸਾਥੀ ਕਿਲ੍ਹਾ ਦੇਖਣ ਲਈ ਆਪਾਂ ਅੱਗੇ ਵਧ ਰਹੇ ਹਾਂ। ਇਹ ਰਸਤਾ ਜਿਹੜਾ ਆ ਪਗਡੰਡੀ ਵਾਲਾ ਆ ਔਰ ਨਾਲ ਜਿੱਦਾਂ ਝਾੜੀਆਂ ਝੂੜੀਆਂ ਆ ਪੂਰੀਆਂ, ਨਾਲ ਕੰਡੇਦਾਰ ਵੀ ਆ ਕੁਛ। ਮੈਨੂੰ ਲੱਗਦਾ ਆਪਣੀ ਜਿਹੜੀ ਲਾਈਨ ਹੈ ਨਹੀਂ ਲੰਬੀ ਆ ਕਿ ਜਿਹੜਾ ਮੂਹਰੇ ਕਿਲ੍ਹੇ 'ਚ ਪਹੁੰਚ ਗਿਆ ਬੰਦਾ ਤੇ ਪਿਛਲਾ ਹੀ ਸ਼ੁਰੂ ਕੀਤਾ ਹੋਣਾ ਹੁਣੇ ਖੱਡ ਤੋਂ। ਐਸ ਤੀਕਰ ਲਾਈਨ ਚੱਲ ਰਹੀ ਆ ਆਪਣੀ। ਘੱਟੋ ਘੱਟ 200-250 ਬੰਦਾ ਇੱਧਰਲੇ ਪਏ। ਬਨਸਪਤੀ ਵੀ ਸੋਚਦੀ ਹੋਣੀ ਬੰਦੇ ਕਿੱਥੋਂ ਨਿਕਲ ਕੇ ਆਏ, ਕਿਉਂਕਿ ਜ਼ਿੰਦਗੀ ਪਹਿਲੀ ਮੈਂ ਕਹਿੰਦਾ ਇੰਨੇ ਬੰਦੇ ਨਹੀਂ ਆਏ ਹੋਣੇ ਇਕੱਠੇ ਇੱਧਰ, ਪਹਿਲੀ ਵਾਰ ਹੋ ਰਿਹਾ ਇਹ। ਕੱਲਿਆਂ ਵਾਲੇ ਇੱਧਰ, ਉਹਦੇ ਵਿੱਚ ਡਰ ਵਾਲੇ ਕੰਮ ਇੱਧਰ। ਐਨ ਪੂਰਾ ਜੰਗਲ, ਪੂਰੀ ਜੰਗਲ ਦੀ ਫੀਲਿੰਗ ਹੈ। ਹਾਂ, ਇਹੀ ਦੇਖਦਾ ਸੀ ਮੈਂ, ਪੋਡੇ ਵੀ ਚੜ੍ਹਨੇ ਚਾਹੀਦੇ ਆ, ਚੜ੍ਹ ਕੇ ਪੋਡੇ। ਇਹ ਰਸਤੇ ਵਿੱਚ ਇੱਕ ਮੈਨੂੰ ਲੱਗਦਾ ਵਾਟਰਫਾਲ ਹੋਣਾ ਕਿਸੇ ਟਾਈਮ ਇਹ।
ਇੱਕ ਇੱਧਰ ਦੇਖ।
ਕਿਉਂਕਿ ਜਿਸ ਨਦੀ ਵੀ ਪੈਟਰਨ ਬਣਾਇਆ ਹੋਇਆ ਆ, ਇਹ ਵਾਟਰਫਾਲ ਦਾ ਆ।
ਨਹੀਂ ਜਾਣਾ ਸਿੱਧਾ ਇੱਧਰੋਂ।
ਚੋਆਂ ਚੱਲਦੀਆਂ ਸੀ ਔਰ ਪਾਣੀ ਚੱਲਦੇ ਸੀਗੇ, ਤਾਂ ਇਸ ਤੋਂ ਪੱਕਾ ਪਾਣੀ ਨਿਕਲ ਕੇ ਜਾਂਦਾ ਸੀ, ਕਿਉਂਕਿ ਸਾਰੀ ਚੋਈ ਹੈ ਇਹ ਧੁਰ ਤੱਕ ਥੱਲੇ ਜਾ ਰਹੇ ਥੱਲੇ ਨੂੰ। ਇੱਧਰੋਂ ਆਪਾਂ ਲੰਘ ਕੇ ਆਏ ਆ, ਹੁਣ ਆਪਾਂ ਚੱਲੀਏ ਇੱਧਰ ਨੂੰ।
ਸਾਡੀ ਫੋਟੋ ਕੌਣ ਖਿੱਚੂਗਾ? ਆਹ ਤੂੰ ਉੱਤੇ ਚੜ੍ਹ ਗਿਆ। ਨਾਲੇ
ਸਾਡੇ ਦੀ ਵੀਡੀਓ ਬਣਾਵਾਂਗੇ, ਫੋਟੋ ਖਿੱਚਾਂਗੇ।
ਨਾਲੇ ਕਲੀਅਰ ਕਰੇ ਕਿਹੜੇ ਹਰਦੀਪ ਨੂੰ ਕਿਹਾ ਇਹ।
ਹਾਂ, ਉਹਨੂੰ ਪਤਾ ਨਹੀਂ ਨਾ ਦੂਜਾ ਹਰਦੀਪ ਕੌਣ ਹੈ। ਦੇਖੋ ਬਈ, ਇਹ ਵੀ ਪੰਜਾਬ ਹੀ ਹੈ। ਇਹ ਜਿੱਦਾਂ ਆਪਾਂ ਪੰਜਾਬ 'ਚ ਰਹਿੰਦੇ, ਇਹ ਵੀ ਪੰਜਾਬ ਹੀ ਹੈ ਤੇ ਹੈਰਾਨੀ ਹੁੰਦੀ ਹੈ ਕਿ ਇਹ ਪੰਜਾਬ ਦਾ ਹਿੱਸਾ ਹੈ। ਤੁਸੀਂ ਦੇਖੋਗੇ ਔਰ ਪਗਡੰਡੀਆਂ ਬਣੀਆਂ ਹੋਈਆਂ, ਨੀਮ ਪਹਾੜੀ ਇਲਾਕਾ, ਸ਼ਿਵਾਲਿਕ ਦੀਆਂ ਪਹਾੜੀਆਂ ਇਹ ਜਿਹੜੀਆਂ ਆ, ਇਹ ਸਾਡੇ ਕੁਦਰਤ ਦੀ ਗਿਫਟ ਆ ਸਾਡੇ ਲਈ, ਪੰਜਾਬ ਦੇ ਲਈ।
ਔਰ ਕਾਫੀ ਉੱਪਰ ਆ ਚੁੱਕੇ ਹਾਂ ਅਸੀਂ, ਲਗਭਗ ਕਿਲ੍ਹੇ ਦੇ ਕੋਲ ਪਹੁੰਚਣ ਵਾਲੇ ਹਾਂ। ਇਹ ਰਸਤਾ ਹੈਗਾ ਆ, ਮਤਲਬ ਇਹ ਨਹੀਂ ਕਹਿ ਸਕਦੇ ਕਿ ਵੀ ਨੇੜੇ ਹੀ ਹੈ। ਰਸਤੇ ਤਰ੍ਹਾਂ ਦਾ ਦੇਖੋ, ਬਾਂਸ ਕਿੰਨਾ ਮਜ਼ਬੂਤ ਵਾਲਾ ਬਾਂਸ ਹੈ ਇਹ। ਉਹ ਰਸਤਾ ਬਹੁਤ ਕੰਜਸਟਡ ਆਇਆ ਆ, ਤਾਂ ਹੁਣ ਖੁੱਲ੍ਹਾ ਆਇਆ ਤਾਂ ਮੈਨੂੰ ਕੈਮਰਾ ਕੱਢਿਆ, ਨਹੀਂ ਤਾਂ ਮੈਨੂੰ ਕੈਮਰਾ ਵਿੱਚ ਪਾ ਕੇ ਤੇ ਆਰਾਮ ਨਾਲ ਤੁਰਨਾ ਪਿਆ ਮੈਨੂੰ। ਇਸ ਜਗ੍ਹਾ ਦੇ ਉੱਤੇ ਮਤਲਬ ਕਿਲ੍ਹਾ ਬਣਾਇਆ ਤਾਂ ਮਤਲਬ ਇੱਥੇ ਰਾਜਾ ਰਿਹਾ ਹੈ ਇੱਥੇ ਕਿਸੇ ਟਾਈਮ ਵਿੱਚ। ਅਕਬਰ ਦਾ ਕਿਲ੍ਹਾ ਕਿਹਾ ਜਾਂਦਾ ਇਹਨੂੰ, ਬਣਾਇਆ ਭਾਵੇਂ ਲੋਧੀ ਨੇ ਸੀ। ਕਿਉਂ ਕਿਹਾ ਜਾਂਦਾ ਆਪਾਂ ਅੱਗੇ ਤੱਕ ਅੱਗੇ ਦੱਸਦੇ ਹਾਂ। ਕਿਲ੍ਹੇ ਵਿੱਚ ਜਿਸ ਜਗ੍ਹਾ ਤੋਂ ਆਪਾਂ ਚੱਲੇ ਸੀ ਪਹਾੜੀ ਚੜ੍ਹਾਈ ਤੋਂ, ਹੁਣ ਆਪਾਂ ਉਹਦੇ ਬੈਕ ਸਾਈਡ 'ਤੇ ਆ ਗਏ ਹਾਂ ਬਿਲਕੁਲ। ਦੇਖੋ, ਇਹ ਪਹਾੜ ਦਾ ਪਿਛਲਾ ਪਾਸਾ ਆ ਗਿਆ। ਤੇ ਆਪਾਂ ਇਹ ਨਹੀਂ ਕਹਿ ਸਕਦੇ ਵੀ ਇਹ ਕੀ ਕਹਿੰਦੇ ਸੀ ਆਪਾਂ ਸਵੇਰ ਤੁਰਨ ਲੱਗੇ, ਮਾਰਨਿੰਗ ਵਾਕ ਆ ਕਿ ਨੇਚਰ ਵਾਕ ਆ? ਨੇਚਰ ਵਾਕ ਨਹੀਂ, ਇਹ ਐਡਵੈਂਚਰ ਬਣ ਗਿਆ, ਟਰੈਕ ਬਣ ਗਿਆ ਸਾਡਾ ਇੱਕ। ਟਰੈਕ ਵੀ ਇੱਦਾਂ ਦਾ ਕਿ ਸਾਹ ਚੜ੍ਹਿਆ ਪਿਆ, ਆਹੀ ਰਸਤਾ ਮਿਲਿਆ ਇੱਦਾਂ ਜਿਹੜਾ ਤੁਸੀਂ ਦੇਖ ਰਹੇ ਆ, ਪਗਡੰਡੀ ਵਾਲਾ ਬਸ। ਆਹ ਤਾਂ ਲੈ ਵੇ, ਆਹ ਸੱਚੀ ਨਹੀਂ ਨਹੀਂ, ਆਹ ਤਾਂ ਬਈ ਆਹ ਖਤਰਨਾਕ ਰਸਤਾ ਬਣਾ ਹੀ ਦਿੱਤਾ ਸੀ ਤਾਂ ਆਹ ਤਾਂ ਲੈ।
ਚਲੋ ਇਹ ਸੇਵਕਾ,
ਚਲੋ ਸੇਵਕਾ, ਖਤਰਾ ਹੀ ਹੈ ਤਾਂ ਬਈ, ਇਹ ਖਤਰਾ ਹੀ ਆ ਇਹ ਤਾਂ।
ਇੱਥੇ ਦੇ ਕੰਮ
ਲੰਘਾ ਦਈਏ ਸਾਰਿਆਂ ਨੂੰ।
ਨਾ ਲੰਘਣਾ ਹੀ ਪੈਣਾ ਇਹ ਤਾਂ।
ਬਾਈ ਜੀ, ਇੱਧਰ ਨੂੰ ਘੁਮਾਓ ਕੈਮਰਾ।
ਆ ਲਓ, ਆ ਲਓ, ਆ ਪੂਰਾ ਸਾਨੂੰ ਪਹਿਲਾਂ ਮੋਹਰੇ ਲਿਆਂਦਾ ਸੀ ਆ ਭਰਾ, ਯੋਗਦਾਨ ਇਹਨਾਂ ਦਾ।
ਆਓ ਮੈਡਮ ਜੀ ਆਓ।
ਉੱਦਾਂ ਕੰਮ ਖਤਰੇ ਵਾਲਾ ਹੀ ਆ ਯਾਰ।
ਆਓ ਮੈਡਮ ਜੀ ਆਓ।
ਹਾਏ ਹਾਏ, ਚਲੋ ਚਲੋ ਚਲੋ, ਫੋਟੋ ਦੀ ਵੀਡੀਓ ਬਣਾਤੀ ਅਸੀਂ।
ਲੈ ਵੀਡੀਓ ਬਣਾਓ, ਤੁਹਾਡੇ ਵਲੌਗ ਚ ਆਉਣੇ ਚਾਹੀਦੇ ਨੇ। ਪਹੁੰਚ ਗਏ ਨੇ ਆਪਾਂ।
ਪਹੁੰਚ ਗਏ ਆਪਾਂ, ਆ ਪਹੁੰਚੇ ਦਰਬਾਰ ਹੈ।
ਪਹਿਲਾਂ ਪ੍ਰਵੇਸ਼।
ਆ ਪਹੁੰਚੇ ਦਰਬਾਰ ਹੈ। ਇਹਦਾ ਫੋਟੋ ਹੋ ਜੇ ਇੱਕ। ਪ੍ਰਧਾਨ।
ਜਿਹੜੀ ਆਹ ਸ਼ੈਲੀ
ਇਹ ਆ ਜੀ, ਮਤਲਬ ਆਪਾਂ 1526 ਤੋਂ ਹਿਸਾਬ ਦੇ ਲਾ ਲਓ ਬਈ, ਮੁਗਲ ਵੰਸ਼ ਜਦੋਂ ਆਇਆ ਉਦੋਂ ਸੀਗਾ ਇਹ। ਇਹ ਲੋਧੀ ਵੰਸ਼ ਦਾ ਆਇਆ ਟਾਈਮ ਦਾ ਆ।
ਸਾਰਾ ਇੰਟਰਲੌਕਿੰਗ ਹੈ।
ਔਰ ਅੱਜ ਦੇਖ ਲਓ 2025 26 ਆ, 25 ਆ ਇਹ।
ਇੱਕ ਡੋਮ।
It ਮੀਨ 500 ਸਾਲ ਪਹਿਲਾਂ, ਹਨਾ? ਹਾਂ, ਬਣਿਆ, ਉਸ ਤੋਂ ਪਹਿਲਾਂ ਬਣਿਆ ਹੋਣਾ। ਔਰ ਇਹ ਜਗ੍ਹਾ ਦਾ
ਇਹ ਬਹਿਲੋਲ ਲੋਧੀ ਦਾ ਬਣਾਇਆ ਹੈ ਜੀ।
ਇਤਿਹਾਸ ਦਾ ਇਹ ਕਹਿ ਰਿਹਾ, ਜਿਹੜਾ ਆਪਾਂ ਕਮਾਲੁਦੀਨ ਤੋਂ ਸੁਣਿਆ ਸੀ ਕਿ ਇਸ ਜਗ੍ਹਾ ਦੇ ਉੱਤੇ ਜਦੋਂ ਹਿਮਾਯੂ ਹਾਰ ਗਿਆ ਸੀ ਸ਼ੇਰਸ਼ਾਹ ਸੂਰੀ ਤੋਂ, ਤਾਂ ਉਹਦਾ ਬੇਟਾ ਸੀ ਅਕਬਰ, ਕਹਿੰਦੇ ਉਹ ਇਸ ਜਗ੍ਹਾ ਲੁਕੋਇਆ ਹੋਇਆ ਸੀ ਉਹਨੂੰ, ਕਿਉਂਕਿ ਉਹਨੂੰ ਮਾਰ ਦਿੰਦੇ ਤਾਂ ਕੁੱਲ ਖਤਮ ਹੋ ਜਾਣੀ ਸੀਗੀ ਉਹਨਾਂ ਦੀ, ਮੁਗਲਾਂ ਦੀ।
ਇਤਿਹਾਸਕਾਰ ਆ ਰਹੇ, ਉਹਨਾਂ ਨੂੰ ਪੁੱਛੋ।
ਇਸ ਕਰਕੇ ਇਸ ਕਿਲ੍ਹਾ ਬਣਾਇਆ ਭਾਵੇਂ ਲੋਧੀਆਂ ਨੇ ਆ, ਪਰ ਇਹ ਅਕਬਰ ਦੇ ਨਾਮ ਨਾਲ ਜਾਣਿਆ ਜਾਂਦਾ।
1905 ਵਿੱਚ ਜਿਹੜਾ ਬਹੁਤ ਸਾਹਿਬ ਇੱਧਰ ਕਮਰੇ ਹੈਗੇ ਜੇ।
25 ਕਮਰੇ ਆ ਇਹ, ਤੇ ਜਿਸ ਹਿਸਾਬ ਨਾਲ ਇਹਦੇ ਅਵਸ਼ੇਸ਼ ਬਚੇ, ਉਸ ਹਿਸਾਬ ਨਾਲ ਲੱਗਦਾ ਹੈ ਕਿ ਇਹ ਜਿਹੜਾ ਬੈਕ ਸਾਈਡ ਆ ਉਹ ਇਹ ਪੂਰਾ ਸੀਗਾ ਕਿ ਕਿਸ ਤੇ ਹੁਣ ਢਹਿ ਗਿਆ ਆ। ਪਿੱਛੇ ਨੂੰ ਨਾ ਖੱਡ ਚੋਂ ਡਿੱਗ ਪਿਆ ਅੱਧਾ ਕਿਲ੍ਹਾ, ਇੱਦਾਂ ਲੱਗ ਰਿਹਾ। ਨਹੀਂ ਹੈ ਜਿੱਦਾਂ ਆਹ ਕਿਲ੍ਹੇ ਬਣਾਇਆ ਉਹਨਾਂ ਨੇ, ਬਾਰੀਆਂ ਇਹਨਾਂ ਦੀਆਂ।
ਬੂਹੇ ਬਾਰੀਆਂ। ਆਜੋ ਸਾਥੀਓ, ਸਾਨੂੰ ਵੀ ਅਸੀਂ ਦੇਖੀਏ ਉੱਪਰ ਕਿਆ ਆਇਆ।
ਉੱਪਰ ਦੇਖ ਲਓ, ਸੀਨ ਅੱਛਾ ਬਣਦਾ ਹੈਗਾ।
ਕਿੰਨਾ ਅੱਛਾ ਬਣਦਾ ਜੀ। ਚਲੋ ਠੀਕ ਹੈ ਜੀ, ਠੀਕ ਹੈ ਜੀ।
ਪਰ ਥੋੜਾ ਧਿਆਨ ਨਾਲ ਜਾਇਓ।
ਤੁਹਾਡਾ ਕਿੱਦਾਂ ਦਾ ਤਜਰਬਾ ਰਿਹਾ?
ਬਹੁਤ ਵਧੀਆ, ਬਹੁਤ ਵਧੀਆ,
ਬਹੁਤ ਵਧੀਆ ਜੀ।
ਬਿਊਟੀਫੁਲ।
ਇੱਕ ਨੂੰ ਰੋਕਣਾ ਪੈਣਾ, ਨਹੀਂ ਤਾਂ ਮੈਂ ਤਾਂ ਇੱਥੇ ਥੱਲੇ ਥੱਲੇ ਖੜਾ ਰਹਿਣਾ ਤਾਂ। ਲਓ ਦੇਖੋ,
ਹਾਂ, ਇੱਧਰ
ਹਾਂ ਇੱਥੇ ਸੀਗਾ ਸਟਕਿਆ ਹੋਈ, ਜਿੱਦਾਂ ਆਪਾਂ ਸੋਚ ਰਹੇ ਨਾ। ਦੇਖੋ ਇੱਥੋਂ ਥੱਲੇ ਡਿੱਗਿਆ ਆਇਆ ਇਹ। ਇਹ ਆ ਪੂਰਾ ਸੀਗਾ ਕਿਸ ਟਾਈਮ। ਹਾਂ, ਤੇ ਕਾਫੀ ਵੱਡਾ ਹੋਣਾ ਕਿਲ੍ਹਾ, ਹਾਲਾਂਕਿ ਲੁਕਿਆ ਹੋਇਆ ਇਹ, ਕਿਉਂਕਿ ਰਸਤਾ ਨਹੀਂ ਹੈ ਕੋਈ ਵੀ, ਤਾਂ ਹੀ ਇੱਥੇ ਫਿਰ ਅਕਬਰ ਨੂੰ ਲੁਕੋਇਆ ਹੋਇਆ ਸੀ ਉਸ ਟਾਈਮ ਬਚਾਉਣ ਦੇ ਲਈ, ਕਿਉਂਕਿ ਬਚਪਨ ਵਿੱਚ ਸੀ, ਜਦ ਤੱਕ ਉਹਨੂੰ ਉਹਦੀ ਤਾਜਪੋਸ਼ੀ ਨਹੀਂ ਹੋਈ ਕਲਾਨੌਰ ਵਿੱਚ ਜਦ ਤੱਕ। ਆਪਾਂ ਉੱਪਰਲੇ ਪਾਸੇ ਇਸ ਟਾਈਮ ਕਿਲ੍ਹੇ ਦੇ ਟੌਪ ਤੇ। ਹਾਂਜੀ, ਕਿਲ੍ਹੇ ਦੇ ਅਵਸ਼ੇਸ਼ ਦੇਖ ਲਓ ਹੁਣ। ਇਹ ਮਤਲਬ ਕਿਸ ਟਾਈਮ ਇੱਥੇ, ਹਾਂਜੀ ਹਾਂਜੀ, ਰਾਜ ਹੁੰਦਾ ਸੀ ਹੈ ਲੋਧੀ ਵੰਸ਼ ਦਾ ਤੋਂ ਬਾਅਦ ਅਕਬਰ ਦਾ ਵੀ। ਔਰ ਇਹ ਇੱਥੋਂ ਮੈਂ ਤਾਂ ਦਿਖਾ ਲਿਆ ਸੀ ਤੁਹਾਨੂੰ, ਇੱਥੋਂ ਵੱਡਾ ਸੀ ਕਿਲ੍ਹਾ ਦੂਰ ਤੱਕ, ਉੱਪਰੋਂ ਦਿਖਾ ਲਿਆ ਸੀ ਤੁਹਾਨੂੰ ਮੈਂ ਨਾ। ਆਹ ਸਾਰਾ ਥੱਲੇ ਡਿੱਗਿਆ ਹੋਇਆ ਹੈ ਇਸ ਪਾਸਿਓਂ, ਆਹ ਦੇਖੋ, ਮਤਲਬ ਘੱਟੋ ਘੱਟ ਨਹੀਂ ਤਾਂ 15-20 ਫੁੱਟ ਅੱਗੇ ਨੂੰ ਹੋਣਾ ਇਹ ਬਣਿਆ ਹੋਇਆ। ਔਰ ਹੁਣ ਤਾਂ ਅਵਸ਼ੇਸ਼ ਬਚੇ ਆ। ਜਾਂ ਫਿਰ ਫੋਟੋ ਨਾਲ ਜਿੰਦੇ ਜਿੰਦੇ ਰਹਿਣੇ ਅਸੀਂ ਮੈਮਰੀ ਵਾਈਜ਼। ਆਹ ਲਓ ਗੁੰਬਦ। ਔਰ ਇਹ ਜਿਹੜਾ ਆਪਣਾ ਟੂਰਿਜ਼ਮ ਵਿਭਾਗ ਆ ਪੰਜਾਬ ਤੇ, ਉਹਨੂੰ ਚਾਹੀਦਾ ਕਿ ਇਹ ਚੀਜ਼ਾਂ ਨੂੰ ਸਾਂਭ ਸੰਭਾਲ ਕੀਤੀ ਜਾਵੇ, ਇਹਨਾਂ ਨੂੰ ਟਰੈਕ ਤੌਰ 'ਤੇ ਵਿਕਸਿਤ ਕੀਤਾ ਜਾਵੇ, ਕਿਉਂਕਿ ਜਦੋਂ ਅਸੀਂ ਹੋਰ ਸਟੇਟਾਂ ਜਾਂਦੇ ਹਾਂ ਤਾਂ ਆਹੀ ਚੀਜ਼ ਦੇਖਣ ਲਈ ਅਸੀਂ ਪੈਸੇ ਦਿੰਦੇ ਹਾਂ ਔਰ ਲੋਕ ਦੂਰੋਂ ਦੂਰੋਂ ਦੇਖਣ ਆਉਂਦੇ ਆ। ਇਹ ਇਤਿਹਾਸਕ ਕਿਲ੍ਹੇ ਆ ਅਤੇ ਆਪਣੇ ਪੰਜਾਬ 'ਚ ਆ ਸਭ ਤੋਂ ਬੜੀ ਗੱਲ। ਚਲੋ ਹੁਣ ਆਪਾਂ ਥੱਲੇ ਚੱਲੀਏ ਹੁਣ।
ਬਹੁਤ ਸੋਹਣਾ ਹੈ, ਹਾਈ ਐਂਗਲ, ਠੀਕ ਹੈ।
ਇਹ ਬਸ ਆਹ ਕੁਛ ਰਸਤੇ ਨਾ ਇੱਦਾਂ ਬਹੁਤ ਜ਼ਿਆਦਾ ਇਹਦੇ ਵਿੱਚ ਆਪਾਂ ਖਤਰਨਾਕ ਕਹਿ ਸਕਦੇ ਹਾਂ ਬੱਚਿਆਂ ਲਈ, ਖਾਸ ਕਰਕੇ ਬੱਚੇ ਲੰਘਣ ਲੱਗੇ ਡਰਦੇ ਆ ਇੱਥੋਂ, ਕਿਉਂਕਿ ਰਸਤਾ ਸਿਰਫ ਆਹ ਦੇਖੋ ਫੁੱਟ ਕੁ ਦਾ ਹੀ, ਜਿੱਥੋਂ ਆਪਾਂ ਲੰਘਣਾ ਉਹ ਥੱਲੇ ਡੂੰਘੀ ਖਾਈ ਹੈ। ਔਰ ਇਹ ਚੀਜ਼ਾਂ ਮਾੜੇ ਇੱਥੇ ਬਣਾਉਣਾ ਚਾਹੀਦਾ ਹੈ। ਬਣਾਉਣਾ ਕਿਹਨੇ ਆ? ਟੂਰਿਜ਼ਮ ਵਿਭਾਗ ਨੇ ਬਣਾਉਣਾ। ਆਹ ਟੂਰਿਜ਼ਮ ਵਿਭਾਗ ਇਸ ਟਾਈਮ ਆਪ ਕਹਿ ਸਕਦੇ ਸੁੱਤਾ ਪਿਆ ਹੈ ਕਿ ਆਹ ਚੀਜ਼ਾਂ ਇੰਨੀ ਵਧੀਆ ਚੀਜ਼ਾਂ ਜਿਹੜੀਆਂ ਹੈਗੀਆਂ ਸਾਡੀਆਂ ਇਹ ਇਤਿਹਾਸ ਵਿੱਚ ਪਈਆਂ ਆ, ਜਿਹਨੂੰ ਦੇਖਣ ਲਈ ਅਸੀਂ ਕੇਰਲਾ, ਕਰਨਾਟਕ, ਦੱਖਣ ਵਿੱਚ ਜਾਂਦੇ ਹਾਂ, ਪੈਸੇ ਦਿੰਦੇ ਹਾਂ, ਅਤੇ ਸਾਡੇ ਪੰਜਾਬ ਵਿੱਚ ਆ, ਅਸੀਂ ਹੈਰਾਨ ਹੁੰਦੇ ਹਾਂ ਕਿ ਇਹ ਚੀਜ਼ਾਂ ਐਕਸਪਲੋਰ ਹੋਣੀਆਂ ਚਾਹੀਦੀਆਂ। ਹੁਣ ਆਪਾਂ ਹੇਠਾਂ ਜਾ ਰਹੇ ਹਾਂ, ਦੇਖੋ ਚੜ੍ਹਨਾ ਸੀ ਜਿੰਨਾ ਸੌਖਾ ਲੱਗਦਾ ਸੀ ਨਾ, ਉਤਰਨਾ ਉਨਾ ਔਖਾ ਲੱਗਣਾ। ਜੇ ਜਾਣ ਲੱਗੇ ਕੱਪੜੇ ਤਾਂ ਨਹੀਂ ਲਿਬੜੇ ਨਾ, ਹੁਣ ਲੱਗਦਾ ਮੈਨੂੰ ਹੱਥ ਲਾ ਕੇ ਥੱਲੇ ਉਤਰਨਾ ਪੈਣਾ।
ਕੋਈ ਨੀ, ਦੂਰੀ ਰੱਖੋ, ਦੂਰੀ ਭਾਜੀ, ਕਾਹਲੇ ਨਾ ਪਾਓ, ਦੂਰੀ ਰੱਖੋ ਇੱਕ ਦੂਜੇ ਤੋਂ।
ਹਾਂ, ਜਿੱਥੋਂ ਆਪਾਂ ਚੜ੍ਹਾਈ ਸ਼ੁਰੂ ਕੀਤੀ ਸੀ ਉਸ ਜਗ੍ਹਾ 'ਤੇ ਵਾਪਸ ਆ ਗਏ ਹਾਂ। ਸਤਨਾਮ ਜੀ, ਇੱਕ ਮਿੰਟ ਰੁਕ ਲਓ। ਤੇ ਅਸੀਂ ਦੋ ਸਾਥੀ ਪਹਿਲਾਂ ਮੂਹਰੇ ਆ ਗਏ ਹਾਂ, ਸਾਡੇ ਕੁਝ ਸਾਥੀ ਪਿੱਛੇ ਹੀ ਆ ਹਜੇ। ਔਰ ਇਹ ਉਹ ਜਗ੍ਹਾ ਜਿੱਥੇ ਪੁਲ ਬਣਾਇਆ ਸੀ ਆਰਜੀ ਸਾਥੀਆਂ ਨੇ, ਉਹ ਜਗ੍ਹਾ ਆ। ਔਰ ਆਪਾਂ ਇਹ ਪੂਰੀ ਚੜ੍ਹਾਈ ਇਹ ਚੜ੍ਹੇ ਆ ਇੱਦਾਂ ਉੱਪਰ ਨੂੰ, ਤੇ ਇਹਦੇ ਪਹਾੜੀ ਦੇ ਪਿਛਲੇ ਪਾਸੇ ਆ ਉਹ ਕਿਲ੍ਹਾ ਜਿਹੜਾ ਆਪਾਂ ਦੇਖਿਆ ਆ। ਔਰ ਕਾਫੀ ਐਡਵੈਂਚਰਸ ਵਾ ਇਹ, ਮਤਲਬ ਟਰੈਕ ਹੀ ਕਹਿ ਸਕਦੇ ਕਿ ਖਤਰਨਾਕ ਰਸਤੇ ਆ, ਮੋੜ ਆ। ਇੱਕ ਜਗ੍ਹਾ ਤੁਹਾਨੂੰ ਵੀਡੀਓ ਦਿਖਾ ਲਈ ਸੀ ਕਿੱਦਾਂ ਮਤਲਬ ਫੜ ਕੇ ਜਾਣਾ ਪੈ ਰਿਹਾ ਲੰਘਣੇ ਲਈ। ਥੱਲੇ ਪਾਸੇ ਖਾਈ ਹੈ ਇੱਧਰਲੇ ਪਾਸੇ। ਔਰ ਜਿਹੜਾ ਕਿਲ੍ਹਾ ਆ ਇਹ ਕਾਫੀ ਪੁਰਾਣਾ ਆ, ਮੰਨ ਕੇ ਚਲੋ ਵੀ ਇਹ 700-800 ਸਾਲ ਤਾਂ ਹੋਣਾ ਕਿ ਲੋਧੀ ਵੰਸ਼ ਦੇ ਟਾਈਮ ਦਾ ਆ ਇਹ। ਔਰ ਹੁਣ ਆਪਾਂ ਸਾਥੀਆਂ ਨੂੰ ਉਡੀਕਣਾ ਇੱਥੇ, ਫਿਰ ਆਪਾਂ ਚੱਲਦੇ ਹਾਂ ਵਾਪਸੀ। ਮਤਲਬ ਇਹ ਵਾਪਸੀ ਵੀ ਇੱਥੋਂ 2-3 ਕਿਲੋਮੀਟਰ ਹੋਣਾ ਹੀ ਪਿੱਛੇ ਨੂੰ ਘੱਟੋ ਘੱਟ, ਜਿੱਥੇ ਆਪਾਂ ਬੈਠੇ ਹਾਂ ਫੋਰੈਸਟ ਹਾਊਸ ਆ, ਉਸ ਜਗ੍ਹਾ ਜਾਣਾ। ਇਹ ਮਲੋਟ ਪਿੰਡ ਆ ਤੇ ਤੱਖਣੀ ਪਿੰਡ ਦਾ ਦੱਸਿਆ ਸੀਗਾ ਅਸੀਂ ਡਿਲੇ ਖਤਮ ਕਰਤਾ ਸੀ ਕਿ ਉਹ ਵਾਈਲਡ ਲਾਈਫ ਸੈਂਚੁਰੀ ਦੇਖਣੀ ਸੀ, ਉਹਨਾਂ ਨਾਲ ਤਾਂ ਵਧੀਆ ਸਾਨੂੰ ਕਿਲ੍ਹੇ ਵਾਲਾ ਵਧੀਆ ਲੱਗਿਆ ਇਹ ਐਡਵੈਂਚਰਸ। ਹੁਣ ਆਪਾਂ ਵੇਟ ਕਰਕੇ ਫਿਰ ਆਪਾਂ ਵਾਪਸ ਚੱਲਦੇ ਹਾਂ। ਹਾਂ, ਜਿਸ ਰਸਤੇ ਤੋਂ ਅਸੀਂ ਉਤਰੇ ਸੀ, ਆਹਾ ਟੈਂਟ ਦੇ ਨਾਲੋਂ ਰਸਤਾ ਸੀ ਫੋਰੈਸਟ ਹਾਊਸ ਤੇ। ਆਹ ਸਾਡੀ ਗੱਡੀਆਂ ਖੜੀਆਂ ਆ, ਇੱਥੇ ਖਾਣ ਲੱਗਿਆ ਸੀ, ਉੱਥੋਂ ਹੀ ਅਸੀਂ ਉੱਪਰ ਚੜ੍ਹੇ ਆ। ਹੁਣ ਖਾਣਾ ਵੀ ਲੱਗ ਚੁੱਕਾ ਆ ਤੇ ਖਾ ਕੇ ਫਿਰ ਹੁਣ ਵਾਪਸੀ ਸ਼ੁਰੂ ਕਰਨੀ ਸਾਰਿਆਂ ਨੇ ਆਪਣੀ। ਪਰੌਂਠੇ ਲੱਗੇ ਹੋਏ ਆ ਸਵੇਰ ਦੇ। ਵਾਹ ਵਾਹ ਜੀ ਵਾਹ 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 ਵਾਹ, ਮੈਨੂੰ ਲੱਗਦਾ ਹੋ ਗਿਆ ਕੰਮ ਪੂਰਾ ਹਨਾ?
ਨਹੀਂ, ਹਜੇ ਨਹੀਂ, ਹਜੇ ਸ਼ੁਰੂ ਹੀ ਹੋਇਆ।
ਸ਼ੁਰੂ ਹੋਇਆ, ਠੀਕ ਆ, ਓਕੇ। ਚੱਕੋ ਬਈ।
ਹਾਂ, ਆਹੋ, ਇਕੱਲੇ ਪਰੌਂਠੇ ਕਿੱਦਾਂ ਸੀ?
ਚੱਲੀਏ ਫਿਰ। ਆਹ ਕੇਲੇ ਵਾਲਾ ਕੰਮ ਠੀਕ ਆ ਮੈਂ ਕਹਿੰਦਾ।
ਤੁਸੀਂ ਦੇਖਿਆ ਨਹੀਂ ਇਸੇ? ਆਹ ਰੋਡ ਤੇ ਜਾਣਾ, ਇੱਕ ਬਰੋਟੀ ਪਤਾ ਨਹੀਂ ਕਿਆ ਆਇਆ।
ਹਾਂਜੀ, ਹੁਣ ਦੱਸੋ ਭਾਜੀ ਕਿਆ ਕਹਿੰਦੇ ਤੁਸੀਂ? ਹਾਂ, ਪੈਕ ਕਰਨਾ ਆਪਣਾ ਘਰ ਪਰਿਵਾਰ ਸਮੇਟਣ ਲੱਗ ਪਏ ਆ ਹੁਣ ਸਾਰੇ ਜਣੇ ਆਪਾਂ। ਠੀਕ ਹੈ ਜੀ, ਮੈਂ ਤੁਹਾਨੂੰ ਦੱਸਦਾ ਜੀ ਕਿੱਦਾਂ ਕਿੱਦਾਂ ਲਪੇਟਣਾ, ਤੁਸੀਂ ਲਪੇਟਣਾ ਸ਼ੁਰੂ ਕਰੋ।
ਇਹਦੀ ਲੋਕੇਸ਼ਨ ਵੀ ਲੱਗ ਜਾਂਦੀ ਹੈ ਸਰ।
ਠੀਕ ਹੈ ਜੀ।
ਇੱਕ ਵਾਰੀ ਮੈਂ ਉੱਥੇ ਸ਼ਿਵਰ ਲਾਇਆ ਸੀ ਇੱਕ ਦਿਨ ਦਾ। ਅੱਛਾ। ਸ਼ਿਵਰ ਦਾ।
ਹੁਣ ਆਪਾਂ ਵਾਪਸੀ ਤਿਆਰੀ ਕਰ ਰਹੇ ਹਾਂ ਲਗਭਗ। ਹਾਂਜੀ, ਤੇ ਟੈਂਟ ਆਪਾਂ ਆਪਣੇ ਪੈਕ ਕਰਨੇ ਹੁਣ।
ਇਹ ਕੰਮ ਕਰ ਨਹੀਂ ਤਾਂ
ਟੈਂਟ ਪੈਕ ਕਰਕੇ ਫਿਰ ਆਪਾਂ ਚੱਲੀਏ ਹੁਣ ਆਪਣਾ ਇੱਥੇ ਹੀ। ਇਹ ਆਪਣਾ ਸੱਤਵੀਂ ਘੁਮੱਕੜਨਾਮਾ ਜਿਹੜੀ ਮਿਲਣੀ ਆ ਇਹ ਖਤਮ ਹੋ ਰਹੀ ਆ। ਅਗਲੀ ਮਿਲਣੀ ਦਾ ਵਾਅਦਾ ਕਰਕੇ ਆਪਾਂ ਚੱਲੇ ਆ ਹੁਣ, ਫਿਰ ਮਿਲਾਂਗੇ ਅੱਠਵੀਂ ਵਾਲੀ ਤੇ। ਦੇਖੋ ਕਿੱਥੇ ਜਾਂਦੇ ਆ। ਹਾਂਜੀ, ਹੁਣ ਮੇਰੇ ਵੱਲ ਦੱਸ ਦੇਖੋ, ਤੁਸੀਂ ਸ਼ੁਰੂ ਕਰੋ ਕੰਮ ਸ਼ੁਰੂ ਕਰੋ, ਤੁਸੀਂ ਕਰਨਾ ਇਹ, ਮੈਂ ਤੁਹਾਨੂੰ ਸਿਖਾਲਤੀ ਹੁਣ ਕਿੱਦਾਂ ਬੰਦ ਕਰਨਾ, ਕਿੱਦਾਂ ਖੋਲ੍ਹਣਾ ਇਹ ਟੈਂਟ।
ਕੰਮ ਸ਼ੁਰੂ ਕਰੀਏ?
ਠੀਕ ਹੈ ਜੀ, okay okay, bye, take care.